ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ ਜੀ। ਹੋਰ ਭਾਈ ਸਿੰਘੋ ਸੂਰਮਿਓ, ਸਾਰੀਆਂ ਫੌਜਾਂ ਤਿਆਰ ਬਰ ਤਿਆਰ? ਹੋਰ ਸਭ ਚੜ੍ਹਦੀਆਂ ਕਲਾਂ ਨੇ ਜੀ? ਖਾਲਸਾ ਜੀ, ਬੜੇ ਹੀ ਅਦਬ ਸਨਮਾਨਯੋਗ ਪੰਥ ਦੀ ਮਾਇਨਾਜ਼ ਹਸਤੀ, ਪੰਥ ਦੀਆਂ ਮਹਾਨ ਵਿਭੂਤੀਆਂ, ਸੱਚਖੰਡ ਵਾਸੀ ਸਿੰਘ ਸਾਹਿਬ ਬਾਬਾ ਜੀ ਬਾਬਾ ਧਰਮ ਸਿੰਘ ਸਾਹਿਬ ਜੀ ਅਕਾਲੀ, ਜਥੇਦਾਰ ਬਾਨੀ Sach Khoj Academy, ਜੋ ਆਪਾਂ ਨੂੰ ਸਰੀਰ ਕਰਕੇ ਆਪਣੇ ਤੋਂ ਗੁਪਤ ਪਹਿਰੇ 'ਚ ਹੋ ਗਏ ਹਨ, ਹੈਣ ਹਾਜ਼ਰ ਨਾਜ਼ਰ ਹੀ। ਇਸੇ ਤਰ੍ਹਾਂ ਹੀ ਬਾਬਾ ਹਾਕਮ ਸਿੰਘ ਜੀ ਪੀਰ ਬਾਲਾ ਵਾਲੇ, ਉਹ ਵੀ ਤੱਤ ਬੇਤੇ ਬ੍ਰਹਮ ਗਿਆਨੀ ਸਾਧੂ ਤੇ ਬੜੀ ਚੜ੍ਹਦੀ ਕਲਾ ਵਾਲੀਆਂ ਹਸਤੀਆਂ। ਇਸੇ ਤਰ੍ਹਾਂ ਹੀ ਬਾਬਾ ਜੀ ਬਾਬਾ ਸੰਪੂਰਨ ਸਿੰਘ ਸਾਹਿਬ ਜੀ ਅਕਾਲੀ ਮਹਾਂਕਾਲ ਜੀ ਫਰਲੇ ਵਾਲੇ ਸਿੰਘ ਸਾਹਿਬ ਜੀ ਰਾਜਪੁਰੇ ਤੋਂ, ਉਹ ਵੀ ਚਾਲਾਂ ਮਾਰ ਗਏ ਹਨ। ਸੋ ਖਾਲਸਾ ਜੀ, ਸਤਿਕਾਰਯੋਗ ਮੇਰੇ ਪਰਮ ਮਿੱਤਰ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਗੋਲਡੀ ਗੱਤਕਾ ਮਾਸਟਰ, ਉਹ ਵੀ ਕੱਲ੍ਹ ਚਾਲਾਂ ਮਾਰ ਗਏ ਹਨ। ਸੋ ਵਾਹਿਗੁਰੂ ਸਾਹਿਬ ਮਹਾਰਾਜ ਮਿਹਰਾਂ ਰੱਖਣ ਸ਼ਹੀਦ ਸਿੰਘ ਪੰਥ ਦੀਆਂ ਮਹਾਨ ਵਿਭੂਤੀਆਂ। ਘੱਲੇ ਆਵਹਿ ਨਾਨਕਾ ਸੱਦੇ ਉੱਠੀ ਜਾਹੇ। ਆਇਆ ਤਾ ਕਾ ਸਫਲ ਹੈ ਪਰ ਉਪਕਾਰੀ ਹੋਏ। ਦੂਖ ਸਹੈ ਸਿਰ ਆਪਣੇ ਤੇ ਸੁਖਦਾਈ ਸਭ ਕੋਇ। ਦੇ ਮਹਾਂਵਾਕਾਂ ਅਨੁਸਾਰ ਚਲੋ ਭਾਈ ਸਾਹਿਬ ਜੀ ਦਾ ਗੱਤਕੇ ਦੀ ਬਹੁਤ ਵਿੱਦਿਆ ਵਰਤਾਰਾ ਉਹਨਾਂ ਨੇ ਵਰਤਾਇਆ, ਭਾਈ ਬਲਵਿੰਦਰ ਸਿੰਘ ਗੋਲਡੀ ਹੋਣਾ ਨੇ, ਤੇ ਬਾਬਾ ਹਾਕਮ ਸਿੰਘ ਹੋਣਾ ਨੇ ਵੀ ਬਹੁਤ ਚੜ੍ਹਦੀ ਕਲਾ ਦੇ ਨਾਲ ਆਪਣੇ ਪਹਿਰੇ ਸਾਰੇ ਨਿਭਾਏ ਨੇ। ਜਥੇਦਾਰ ਬਾਬਾ ਸੰਪੂਰਨ ਸਿੰਘ ਜੀ। ਖਾਸ ਤੇ ਵਿਸ਼ੇਸ਼ ਜਿਹੜੀ ਡਿਊਟੀ ਨਿਭਾਈ ਹੈ ਉਹ ਬਾਬਾ ਜੀ ਬਾਬਾ ਧਰਮ ਸਿੰਘ ਸਾਹਿਬ ਅਕਾਲੀ ਜੀ ਨੇ ਨਿਭਾਈ ਹੈ। ਇੱਕ ਵਿਲੱਖਣ ਡਿਊਟੀ ਨਿਭਾਈ ਹੈ ਜਿਹੜੀ ਡਿਊਟੀ ਬਾਬਾ ਚੇਤ ਸਿੰਘ ਸਾਹਿਬ, ਸਿੰਘ ਸਾਹਿਬ ਬਾਬਾ ਜੀ ਬਾਬਾ ਚੇਤ ਸਿੰਘ ਸਾਹਿਬ ਜੀ ਅਕਾਲੀ 96 ਕਰੋੜੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜੀ ਚੱਲਦੇ ਵਹੀਰ ਚੱਕਰਵਰਤੀ ਪੰਜਾਬ ਭਾਰਤ ਵਿਸ਼ਵ ਜੀ ਵੱਲੋਂ ਹੁਕਮ ਲਾਇਆ ਗਿਆ ਕਿ ਸੱਚ ਜਿਹੜਾ ਉਹ ਸਾਹਮਣੇ ਲਿਆਇਆ ਜਾਵੇ ਤੇ ਅਰਦਾਸੇ ਸੋਧੇ ਗਏ। ਉਹ ਗੁਰੂ ਨੇ ਅਰਦਾਸ ਪ੍ਰਵਾਨ ਕੀਤੀ, ਬੁਲਾਇਆ ਬੋਲੀ ਤੇਰਾ। ਜਦੋਂ ਵਾਹਿਗੁਰੂ ਆਪ ਆਪਣਾ ਮਿਹਰ ਭਰਿਆ ਹੱਥ ਸੀਸ ਉੱਤੇ ਰੱਖ ਕੇ ਬੁਲਾਉਂਦਾ ਹੈ ਨਾ ਖਾਲਸਾ ਜੀ, ਉਹ ਬੋਲਣਾ ਕੁਝ ਹੋਰ ਹੁੰਦਾ ਵੇ। ਜਦੋਂ ਅਸੀਂ ਤੁਸੀਂ ਸਾਰੇ ਇੱਕ ਕੁਆਲੀਫਾਈਡ ਜਾਂ ਸਟੱਡੀ ਲੈਵਲ ਦੇ ਉੱਤੇ ਜਾਂ ਕੁਝ ਵਿਸ਼ੇ ਵਸਤੂਆਂ ਦੇ ਦਾਇਰੇ 'ਚ ਰਹਿ ਕੇ ਸਟੱਡੀ ਲੈਵਲ ਦੇ ਉੱਤੇ ਹੀ ਬੋਲਦੇ ਆ, ਕੋਈ ਪ੍ਰਸੰਗ ਯਾਦ ਕਰ ਲਏ, ਗ੍ਰੰਥਾਂ ਦੀ ਕਥਾ ਕਰਨ ਦਾ ਤਰੀਕਾ ਆ ਗਿਆ, ਪਰ ਜਿੰਨਾ ਚਿਰ ਪ੍ਰੈਕਟੀਕਲ ਨਹੀਂ ਨਾ ਹੁੰਦਾ ਖਾਲਸਾ ਜੀ, ਓਨਾ ਚਿਰ ਗੱਲ ਬਣਦੀ ਨਹੀਂ। ਗੁਰਦੇਵ ਜੀ ਦਾ ਹੁਕਮ ਹੈ, ਪ੍ਰਥਮੈ ਮਨ ਪ੍ਰਬੋਧੈ ਆਪਣਾ, ਪਾਛੈ ਅਵਰ ਰਿਝਾਵੈ। ਸੋ ਪੰਥ ਪਾਤਸ਼ਾਹ ਸਿੰਘ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚੜ੍ਹਦੀ ਕਲਾ ਰੱਖਣ ਪੰਥ ਖਾਲਸੇ ਦੇ ਜਿਹੜੇ ਉਹਨਾਂ ਦੇ ਉਲੀਕੇ ਹੋਏ ਕੰਮ ਸਨ, ਪਾਏ ਹੋਏ ਪੂਰਨੇ ਸਨ। Sach Khoj Academy ਦੀ ਸਾਰੀ ਫੌਜ ਤੇ ਬੁੱਢੇ ਦਲ ਦੇ ਸਾਰੇ ਸਿੰਘ ਭੁਜੰਗੀ, ਉਹ ਸਾਰੇ ਕਾਰਜ ਜਿਹੜੇ ਨੇ ਉਸੇ ਤਰ੍ਹਾਂ ਹੀ ਅੱਗੇ ਚੱਲਣਗੇ। ਉਹ ਸਾਰੇ ਗੁਰਮਤਿ ਸੋਧ ਕੇ ਆਪਸ ਦੇ ਵਿੱਚ ਰਲ ਮਿਲ ਕੇ, ਸਿਰ ਨਾਲ ਸਿਰ ਜੋੜ ਕੇ, ਮੋਢੇ ਨਾਲ ਮੋਢਾ ਜੋੜ ਕੇ, ਆਪਸ ਦੇ ਵਿੱਚ ਮੈਂ ਮੇਰੀ ਹਉਮੈ ਹੰਕਾਰ ਨਿੰਦਿਆ ਚੁਗਲੀ ਨੂੰ ਛੱਡ ਕੇ ਇਹੋ ਜਿਹੜੇ ਕਾਰਜ ਜਿਹੜੇ ਬਾਬਾ ਜੀ ਨੇ, ਸਿੰਘ ਸਾਹਿਬ ਜੀ ਨੇ ਕਹੇ ਸਨ, ਕਿਉਂਕਿ ਕਾਰਜ ਤੇ ਸਤਿਗੁਰੂ ਨੇ ਆਪ ਕਰਾਣੇ ਹਨ। ਕਿਰਪਾ ਜੇ ਉਹਨਾਂ ਤੋਂ ਏਡੀ ਵੱਡੀ ਸੇਵਾ ਲਈ ਤੇ ਸਤਿਗੁਰੂ ਸਾਹਿਬ ਸੱਚੇ ਸਾਹਿਬ ਜੀ ਨੇ ਆਪ ਲਈ ਹੈ, ਪੰਥ ਨੇ ਲਈ ਹੈ। ਤੇ ਸਤਿਗੁਰੂ ਜੀ ਕੱਲ੍ਹ ਨੂੰ ਤੁਹਾਡੇ ਜੋ ਕੋਈ ਸੂਰਮਾ ਸ਼ਹੀਦਾਂ ਨੇ ਖੜਾ ਕਰ ਦੇਣਾ। ਹਾਂਜੀ, ਸੋ ਆਪ ਜੀ ਨੂੰ ਸੂਚਿਤ ਕੀਤਾ ਜਾਏਗਾ ਬਾਬਾ ਜੀ ਦੇ ਭੋਗ ਬਾਰੇ ਵੀ। ਤੇ ਆਪ ਸਾਰੇ ਸਿੰਘਾਂ ਨੇ, ਮੈਂ ਖਾਸ ਕਰਕੇ ਬੇਨਤੀ ਕਰਨੀ ਆ ਦਲਾਂ ਪੰਥਾਂ ਵਾਲਿਆਂ ਨੂੰ, ਸਿੰਘ ਸਾਹਿਬਾਨਾਂ ਨੂੰ, ਸਾਡਿਆਂ ਨੂੰ, ਸਾਰੇ ਹੀ ਦਲ ਪੰਥ, ਜਿੰਨੇ ਵੀ ਦਲ ਪੰਥ ਨੇ, ਗੁਰੂ ਕੀਆਂ ਮਹਾਨ ਜਥੇਬੰਦੀਆਂ ਹਨ, ਨਿਲੰਬਰਧਾਰੀ ਗੁਰੂ ਕਾ ਖਾਲਸਾ ਪੰਥ ਹੈ, ਨਿਸ਼ਾਨਾਂ ਨਗਾਰਿਆਂ ਦੀ ਛਤਰ ਛਾਇਆ ਹੇਠ ਵਿਚਰਦੀਆਂ ਹਨ, ਸਾਰੀਆਂ ਹੀ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਬਾਬਾ ਜੀ ਆਪ ਜੀ ਸਾਰਿਆਂ ਨੇ ਸਿੰਘ ਸਾਹਿਬ ਜੀ ਦੇ ਭੋਗ ਤੇ ਆਉਣਾ ਹੈ। ਤੇ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਆਪ ਸਾਰਿਆਂ ਨੂੰ ਬੇਨਤੀ ਹੈ ਨਿਮਰਤਾ ਸਹਿਤ ਕਿ ਆਪ ਜੀ ਨੇ ਸਿੰਘ ਸਾਹਿਬ ਜੀ ਦੇ ਭੋਗ ਤੇ ਜ਼ਰੂਰ ਬਰ ਜ਼ਰੂਰ ਆਉਣਾ ਹੈ। ਸਾਰੇ ਦਲਾਂ ਪੰਥਾਂ ਵਾਲਿਆਂ ਨੂੰ ਤੇ ਜਿੰਨੇ ਨਿਹੰਗ ਸਿੰਘ ਭੁਜੰਗੀ ਹਨ, ਗੁਰੂ ਕੀ ਲਾਡਲੀ ਫੌਜ ਹੈ ਭਾਈ ਸਿੰਘੋ ਸੂਰਮਿਓ, ਤੁਸਾਂ ਭਾਈ ਸਾਰੀਆਂ ਫੌਜਾਂ ਨੇ ਹਾਜ਼ਰ ਹੋਣਾ ਹੈ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਸ੍ਰੀ ਗੁਰੂ ਦਸ਼ਮ ਪਾਤਸ਼ਾਹ ਜੀ, ਸ੍ਰੀ ਮੁਖ ਵਾਕ ਬਾਣੀ ਜੀ ਦੇ ਵੀ ਸਹਿਜ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣੇ ਹਨ। ਤੇ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਚੜ੍ਹਦੀਆਂ ਕਲਾ, ਸ਼ਹੀਦ ਸਿੰਘ ਮਿਹਰਾਂ ਰੱਖਣ। ਸੋ ਇਸੇ ਤਰ੍ਹਾਂ ਸਾਰਿਆਂ ਨੇ ਅਦਬ ਸਨਮਾਨ ਨਾਲ ਗੱਜਣਾ ਹੈ ਯੋਧਿਆਂ ਜਰਨੈਲਾਂ ਨੇ। ਤੇ ਜਿੰਨੀ ਮੈਂ ਇੱਕ ਬੇਨਤੀ ਕਰਨੀ, Sach Khoj Academy ਦੀ ਜਿੰਨੀ ਵੀ ਫੌਜ ਹੈ, ਭਾਈ ਸਿੰਘੋ ਧੜਿਆਂ 'ਚ ਨਹੀਂ ਰਹਿਣਾ, ਅੱਡੋ ਅੱਡ ਗਰੁੱਪ ਨਹੀਂ ਬਣਾਉਣੇ, ਇੱਕ ਹੋ ਜਾਈਏ ਸਾਰੇ ਦਲ ਪੰਥ, ਸਾਰੀਆਂ ਜਥੇਬੰਦੀਆਂ ਸਾਰੇ। ਜਦੋਂ ਤੁਸੀਂ ਇੱਕ ਹੋ ਜਾਓਗੇ ਤੇ ਤੁਹਾਡੀ ਫਤਿਹ ਜੇ। ਫਤਿਹ ਕਿੱਥੇ ਹੈ? ਇੱਕ 'ਚ। ਜਿੰਨਾ ਚਿਰ ਇੱਕ ਨਹੀਂ ਹੁੰਦੇ ਓਨਾ ਚਿਰ ਫਤਿਹ ਨਹੀਂ। ਭੱਜ ਦੌੜ ਤਾਂ 100 ਸਾਲ ਤੋਂ ਕਰੀ ਜਾ ਰਹੇ ਨਾ, ਉਹ ਜਿਹੜੇ ਸੇਵਾ 100 ਸਾਲ ਤੋਂ ਕਰ ਰਹੇ ਆ ਵਿਚਾਰੇ ਅਸਤੀਫੇ ਦੇ ਕੇ ਜਿੰਦ ਛਡਾਣ ਡਏ ਆ ਹੁਣ। ਕਿਉਂ? ਕਿਉਂਕਿ ਜਿਹੜੇ ਆਪਣੇ ਆਪ ਨੂੰ ਪ੍ਰਧਾਨ ਕਹਾਉਂਦੇ ਸਨ, ਉਹਨਾਂ ਨੇ ਤਾਂ ਗੁਰਮਤਿ ਦੀ ਗੱਲ ਹੀ ਕੋਈ ਨਹੀਂ ਕੀਤੀ। ਉਹਨਾਂ ਦੇ ਤਾਂ ਬੱਚਿਆਂ ਦੇ ਆਨੰਦ ਕਾਰਜ ਹੋਏ ਆ ਤੇ ਗੁਰੂ ਪੰਥ ਖਾਲਸਾ ਉਸੇ ਕੋਈ ਗਿਆ ਹੋਵੇ, ਕੋਈ ਸੰਤ ਸਾਧੂ ਜਾਂ ਕੋਈ ਸਾਧੂ ਸਮਾਜ ਦਾ ਬੰਦਾ ਗਿਆ ਉਹਨਾਂ ਦੇ ਵਿਆਹਾਂ 'ਚ? ਕਾਰਨ ਜ਼ਿੰਮੇਵਾਰੀ ਪੰਥ ਖਾਲਸਾ ਜੀ ਤੁਹਾਡੀ ਹੁਣ ਬਣਦੀ ਹੈ। ਆਪਣੀ ਜ਼ਿੰਮੇਵਾਰੀ ਨੂੰ, ਆਪਣੇ ਪਦ ਨੂੰ, ਆਪਣੀ ਪੋਜੀਸ਼ਨ ਨੂੰ ਸੰਭਾਲੋ ਤੇ ਸਦਾ ਜੈ, ਸਦਾ ਜੈ, ਸਦਾ ਜੈ ਭਗਉਤੀ। ਸਤਿਗੁਰੂ ਸਾਹਿਬ ਆਪੇ ਕਿਰਪਾ ਕਰਨਗੇ। ਜੈ ਤੇਗੰ, ਜੈ ਤੇਗੰ, ਜੈ ਤੇਗੰ। ਸੋ ਖਾਲਸਾ ਜੀ ਆਪਣੀ ਪੋਜੀਸ਼ਨ ਨੂੰ ਸਮਝੀਏ ਸਾਰੇ ਸਿੰਘ। ਚਲੋ ਮੇਰੇ ਵਰਗੇ ਤਾਂ ਮੂਰਖ ਨੂੰ ਇੰਨੀ ਸੋਝੀ ਨਹੀਂ ਹੈਗੀ, ਮੈਂ ਤਾਂ ਤੁਹਾਡੇ ਚਰਨਾਂ ਦੀ ਧੂੜੀ ਆ, ਮੈਨੂੰ ਤਾਂ ਕੋਈ ਬਹੁਤਾ ਗਿਆਨ ਵੀ ਨਹੀਂ ਹੈਗਾ, ਨਾ ਕੋਈ ਮੈਂ ਬਹੁਤਾ ਪੜ੍ਹਿਆ ਲਿਖਿਆ ਹੈਗਾ ਵਾਂ, ਪਰ ਇੰਨਾ ਕੁ ਵੀ ਤੁਹਾਡੇ ਜੋੜੇ ਝਾੜਨ ਦੀ ਥੋੜ੍ਹੀ ਬਹੁਤ ਗੁਰੂ ਘਰ ਵੱਲੋਂ ਬਖਸ਼ਿਸ਼ ਹੈਗੀ ਹੈ ਵੀ ਇੰਨੀ ਕੁ ਸੇਵਾ ਸਾਡੇ ਵਰਗਿਆਂ ਨਿਮਾਣਿਆਂ ਨਿਤਾਣਿਆਂ ਮੂਰਖਾਂ ਕੋਲੋਂ ਆਪ ਜੀ ਪੰਥ ਖਾਲਸੇ ਨੇ ਲੈ ਲੈਣੀ। ਸੋ ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਹੁਣ ਇਕੱਤਰ ਹੋਣ ਦਾ ਸਮਾਂ, ਸਾਰੇ ਇਕੱਤਰ ਹੋ ਜਾਓ। ਇਹਨਾਂ ਨੇ ਮੈਦਾਨ ਛੱਡ ਕੇ ਭੱਜਣੇ ਹਨ ਭਾਈ। ਤੇ ਗੱਲ ਨੂੰ ਸਿੱਖੀ ਦਾ ਜਿਹੜਾ, ਕਿਉਂਕਿ ਝੰਡਾ ਬਰਦਾਰੀ ਤੇ ਪੰਥ ਖਾਲਸੇ ਕੋਲ ਹੈ, ਹੋਰ ਕਿਸੇ ਕੋਲ ਤੇ ਝੰਡਾ ਬਰਦਾਰੀ ਹੈ ਹੀ ਨਹੀਂ ਗੀ।
ਸਿੱਖੀ ਦੇ ਪ੍ਰਚਾਰ ਦਾ ਪਹਿਰਾ ਖਾਲਸੇ ਨੂੰ ਗੁਰੂ ਸਾਹਿਬ ਦੇ ਕੇ ਗਏ ਹਨ। ਔਨ ਰਿਕਾਰਡ ਸਾਰਾ ਕੁਝ ਪਿਆ ਹੋਇਆ ਵਾ। ਤੇ ਜਿਹੜੇ ਵਿਚਾਰੇ ਆ ਭੱਜੇ ਫਿਰਦੇ ਨੇ ਲੱਲੇ ਭੱਬੇ, ਉਹ ਜ਼ੋਰ ਉਹਨਾਂ ਵੀ ਸਾਰਾ ਆਪਣਾ ਲਾ ਕੇ ਵੇਖ ਲਿਆ ਵੇ। ਗੁਰਮਤਿ ਤੋਂ ਉਹ ਬੰਦੇ ਕੋਰੇ ਨਿਕਲੇ ਨੇ। ਪਬਲਿਕ ਵੀ ਜਾਣਦੀ ਹੈ, ਸੰਗਤ ਜਾਣਦੀ ਹੈ, ਸਾਡੇ ਪੰਜਾਬ ਦੇ, ਵਰਲਡ ਦੇ ਨੌਜਵਾਨ ਬੱਚੇ, ਉਹ ਕਿਸੇ ਵੀ ਧਰਮ 'ਚੋਂ, ਕਿਸੇ ਵੀ ਕਮਿਊਨਿਟੀ 'ਚੋਂ ਹਨ, ਉਹ ਸਾਰੇ ਜਾਣਦੇ ਹਨ ਵੀ ਜਿਹੜਾ ਰੋਲ ਗੁਰਮਤਿ ਦਾ ਸੀ, ਜਿਹੜਾ ਰੋਲ ਗੁਰੂ ਸਾਹਿਬਾਨਾਂ ਨੇ ਨਿਭਾਇਆ ਵੇ, ਸਿੰਘ ਸਾਹਿਬਾਨਾਂ ਜਥੇਦਾਰਾਂ ਨੇ ਨਿਭਾਇਆ ਵੇ, ਜਿਹੜੀਆਂ ਜਥੇਬੰਦੀਆਂ ਮਾਰ ਕੇ ਮਾਰਦੀਆਂ ਨੇ, ਮੈਂ ਗੱਲ ਕਰਨੀ ਖਰੀ ਤੇ ਸਾਫ਼ ਸੁਥਰੀ, ਉਹ ਮੇਰੇ ਤੇ ਵੀ ਓਨੀ ਲਾਗੂ ਹੈ ਤੇ ਦੂਜੇ ਤੇ ਵੀ ਓਨੀ। ਪਹਿਲਾਂ ਮੇਰੇ ਤੇ ਜ਼ਿਆਦਾ ਲਾਗੂ ਹੈ, ਦੂਜੇ ਤੇ ਬਾਅਦ 'ਚ ਹੈ। ਸੋ ਗੁਰੂ ਸਾਹਿਬ ਜੀ ਦੀ ਕਿਰਪਾ ਹੈ ਸਦਕਾ ਉਹ ਸਾਡੇ ਤੇ ਤਾਂ ਹੀ ਦੂਜੇ ਤੇ ਲਾਗੂ ਹੋਊਗੀ ਜੇ ਪਹਿਲਾਂ ਪ੍ਰਥਮੈ ਮਨ ਪ੍ਰਬੋਧੈ ਆਪਣਾ, ਪਾਛੈ ਅਵਰ ਰਜਾਵੈ ਵਾਲੀ ਗੱਲ ਹੋਊਗੀ। ਸੋ ਖਾਲਸਾ ਜੀ, ਤਗੜੇ ਹੋਣ ਦੀ ਲੋੜ ਹੈ। ਸਾਰੇ ਤਗੜੇ ਹੋ ਕੇ ਤੇ ਇੱਧਰ ਆਪਾਂ ਹੰਭਲਾ ਮਾਰੀਏ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵਹੁ ਜੋਰੀ, ਗੁਰਮੁਖ ਬੈਸੋ ਸਫਾ ਵਿਛਾਏ ਦੇ ਮਹਾਂਵਾਕਾਂ ਅਨੁਸਾਰ। ਸੋ ਇਤਨਾ ਕੁ ਆਪ ਜੀ ਨਾਲ ਬਚਨ ਸਾਂਝਾ ਕਰਨਾ ਸੀ ਗੁਰਮੁਖ ਪਿਆਰੇ ਖਾਲਸਾ ਜੀ। ਹੋਈ ਭੁੱਲ ਚੁੱਕ ਦੀ ਖਿਮਾ, ਅੱਗੇ ਤੋਂ ਸੁਮੱਤ ਬਖਸ਼ਣੀ, ਮਿਹਰ ਕਰਨੀ ਸ੍ਰੀ ਗੁਰੂ ਗ੍ਰੰਥ ਗੁਰੂ ਪੰਥ ਖਾਲਸਾ ਜੀ ਦੀ, ਪੰਥ ਦੀ, ਪੰਥ ਦੇ ਜਰਨੈਲਾਂ ਦੀ, ਰਾਖੀਆਂ, ਤਬੇਲਿਆਂ, ਲੋਹ ਲੰਗਰਾਂ ਦੀ, ਗੁਰ ਸ਼ਬਦ ਦੀ, ਦੇਗ ਤੇਗ ਚਲਾਣ ਦੀ ਸੇਵਾ ਆਪ ਖਾਲਸਾ ਪੰਥ ਜੀ ਨੇ ਬਖਸ਼ਣੀ, ਮਿਹਰ ਕਰਨੀ, ਦਇਆ ਕਰਨੀ। ਹੋਈ ਭੁੱਲ ਚੁੱਕ ਦੀ ਖਿਮਾ, ਅੱਗੇ ਤੋਂ ਸੁਮੱਤ ਬਖਸ਼ਣੀ ਸਾਰਿਆਂ ਸਿੰਘਾਂ ਗੁਰਮੁਖ ਪਿਆਰਿਆਂ ਨੂੰ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ ਜੀ।